ਮਨੁੱਖ ਦੇ ਪ੍ਰਾਣਾਂ ਵਿੱਚ ਜਿਹੜੀ ਪਿਆਸ ਹੈ, ਉਹ ਗੁਰਬਾਣੀ ਅਨੁਸਾਰ ਅਨੰਦ ਦੀ ਹੈ। ਮਨੁੱਖ ਦੀ ਚਾਹਤ, ਮਨੁੱਖ ਦੀ ਭੱਜ ਦੌੜ, ਮਨੁੱਖ ਦੀ ਖਾਹਿਸ਼ ਸਿਰਫ ਅਨੰਦ ਦੀ ਹੈ। ਅਨੰਦ ਸੁੱਖ ਨਹੀਂ ਹੈ। ਅਨੰਦ ਸੁੱਖ ਦੁੱਖ ਤੋਂ ਉੱਚੀ ਅਵਸਥਾ ਹੈ। ਆਮ ਐਸਾ ਸਮਝਦੇ ਨੇ ਅਨੰਦ ਦਾ ਮਤਲਬ ਸੁੱਖ ਹੈ, ਕਤਈ ਨਹੀਂ। ਸੁੱਖ ਪਰਿਵਾਰ ਤੋਂ ਮਿਲ ਜਾਂਦਾ ਹੈ, ਆਨੰਦ ਨਿਰੰਕਾਰ ਤੋਂ ਮਿਲੇਗਾ। ਸੁੱਖ ਧਨ ਤੋਂ ਵੀ ਮਿਲ ਜਾਂਦਾ ਹੈ, ਆਨੰਦ ਧਰਮ ਤੋਂ ਮਿਲੇਗਾ। ਸੁੱਖ ਪਰਿਵਾਰ ਤੋਂ ਵੀ ਮਿਲ ਜਾਂਦਾ ਹੈ, ਆਨੰਦ ਤੇ ਕਰਤਾਰ ਤੋਂ ਹੀ ਮਿਲੇਗਾ। ਆਨੰਦ ਦਾ ਮਤਲਬ ਸੁੱਖ ਨਹੀਂ ਹੈ, ਸੁੱਖ ਦੁੱਖ ਤੋਂ ਉੱਚੀ ਅਵਸਥਾ ਹੈ। ਔਰ ਆਨੰਦ ਦੇ ਮੁਕਾਬਲੇ ਤੇ ਕੋਈ ਵਿਪਰੀਤ ਅਵਸਥਾ ਨਹੀਂ ਹੈ। ਸੁੱਖ ਦੇ ਮੁਕਾਬਲੇ ਤੇ ਹੈ ਦੁੱਖ। ਕੋਈ ਐਸਾ ਸੁੱਖ ਨਹੀਂ ਜੋ ਵਕਤ ਪਾ ਕੇ ਦੁੱਖ ਦੇ ਚ ਨਾ ਬਦਲ ਜਾਂਦਾ ਹੋਵੇ। ਇਹ ਵੈਸੇ ਮਨੁੱਖ ਦਾ ਭੁਲੇਖਾ ਹੀ ਹੈ ਕਿ ਸਦੀਵੀ ਸੁੱਖ ਮਿਲੇ, ਸਦੀਵੀ ਸੁੱਖ ਹੁੰਦਾ ਹੀ ਨਹੀਂ। ਕੋਈ ਵੀ ਸੁੱਖ ਸਮਾਂ ਪਾ ਕੇ ਦੁੱਖ ਦੇ ਚ ਬਦਲ ਜਾਂਦਾ ਹੈ। ਅਗਰ ਜਨਮ ਸੁੱਖ ਹੈ ਤਾਂ ਜਨਮ ਦਿਨ ਦੀ ਖੁਸ਼ੀ ਕਿੰਨੇ ਦਿਨ ਤੱਕ ਮਨਾਏਗਾ? ਆਖਰ ਇੱਕ ਦਿਨ ਮਰਨ ਦਿਨ। ਅਗਰ ਜਵਾਨੀ ਇੱਕ ਖੁਸ਼ੀ ਹੈ, ਸੁੱਖ ਤੈਨੂੰ ਪ੍ਰਤੀਤ ਆਉਂਦਾ ਹੈ, ਤੇ ਇਹ ਸੁੱਖ ਕਿੰਨੇ ਦਿਨ ਤੱਕ ਰਹੇਗਾ? ਬੁਢੇਪੇ ਨੇ ਖਾ ਜਾਣਾ ਹੈ। ਇਸੇ ਤਰੀਕੇ ਨਾਲ ਬਾਕੀ ਦੁਨਿਆਵੀ ਸੁੱਖ ਸਮਾਂ ਪਾ ਕੇ ਦੁੱਖ ਦੇ ਵਿੱਚ ਬਦਲ ਜਾਂਦੇ ਨੇ। ਸੰਸਾਰ ਦੇ ਵਿੱਚ ਐਸਾ ਕੋਈ ਸੁੱਖ ਨਹੀਂ ਜੋ ਦੁੱਖ ਦੇ ਵਿੱਚ ਨਾ ਬਦਲਦਾ ਹੋਵੇ। ਕਹਿੰਦੇ ਜਿਸ ਨੂੰ ਇਸ ਦੀ ਸਮਝ ਹੋਵੇ, ਉਹ ਸੁੱਖ ਦੁੱਖ ਤੋਂ ਉੱਚਾ ਉੱਠਣ ਦੀ ਕੋਸ਼ਿਸ਼ ਕਰਦਾ ਹੈ। ਆਨੰਦ ਉਸ ਅਵਸਥਾ ਦਾ ਨਾਂ ਹੈ ਜੋ ਸਿੱਧੀ ਪ੍ਰਮਾਤਮਾ ਤੋਂ ਪ੍ਰਾਪਤ ਹੁੰਦੀ ਹੈ। ਜੈਸੇ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਫਰਮਾਨ ਕਰਦੇ ਨੇ, ਅਨੰਦੁ ਭਇਆ ਮੇਰੀ ਮਾਏ ਸਤਿਗੁਰੂ ਮੈ ਪਾਇਆ। ਗੁਰੂ ਮਿਲਦਾ ਹੈ, ਆਨੰਦ ਮਿਲਦਾ ਹੈ। ਅਨੰਦ ਅਨੰਦ ਸਭ ਕੋ ਕਹੇ, ਦੁਨੀਆ ਕਹਿੰਦੀ ਹੈ, ਅਨੰਦ ਗੁਰੂ ਤੇ ਜਾਣਿਆ। ਸੁੱਖ ਆ ਕੇ ਚਲਾ ਜਾਂਦਾ ਹੈ, ਆਨੰਦ ਆ ਕੇ ਜਾਂਦਾ ਨਹੀਂ। ਬਸ ਇਤਨਾ ਫਰਕ ਹੈ। ਕੋਈ ਵੀ ਸੁੱਖ, ਮੈਂ ਫਿਰ ਅਰਜ਼ ਕਰਦੇ ਹਾਂ, ਇਸ ਭੁਲੇਖੇ 'ਚ ਨਾ ਪੈਣਾ ਕਿ ਕੋਈ ਸਦੀਵੀ ਸੁੱਖ ਹੁੰਦਾ ਹੈ, ਕਤਈ ਨਹੀਂ ਹੁੰਦਾ। ਧਨ ਤੋਂ ਸੁੱਖ ਮਿਲੇਗਾ, ਇੱਕ ਦਿਨ ਦੁੱਖ ਮਿਲੇਗਾ। ਪਰਿਵਾਰ ਤੋਂ ਸੁੱਖ ਮਿਲੇਗਾ, ਇੱਕ ਦਿਨ ਇਹੀ ਸੁੱਖ ਦੁੱਖ ਦੇ ਵਿੱਚ ਬਦਲ ਜਾਏਗਾ। ਇੱਜ਼ਤ, ਮਾਣ, ਪ੍ਰਤਿਸ਼ਠਾ, ਸ਼ਕਤੀ, ਸਤਾ ਤੋਂ ਸੁੱਖ ਮਿਲੇਗਾ, ਇਹੀ ਸੁੱਖ ਇੱਕ ਦਿਨ ਦੁੱਖ ਦੇ ਵਿੱਚ ਬਦਲ ਜਾਏਗਾ।
ਅਨੰਦ ਕਰਤਾਰ ਤੋਂ ਮਿਲਦਾ ਹੈ, ਜਾਂ ਇੰਜ ਕਹਿ ਲਓ, ਅਨੰਦ ਦਾ ਮਿਲਣਾ ਪਰਮਾਤਮਾ ਦਾ ਮਿਲਣਾ ਹੈ, ਪਰਮਾਤਮਾ ਦਾ ਮਿਲਣਾ ਅਨੰਦ ਦਾ ਮਿਲਣਾ ਹੈ। ਸਿੱਖ ਜਗਤ ਦੇ ਵਿੱਚ ਦੀਵਾਨ ਦੀ ਸਮਾਪਤੀ, ਇਸ ਤੋਂ ਬਾਅਦ ਆਨੰਦ ਸਾਹਿਬ ਪੜ੍ਹਿਆ ਜਾਂਦਾ ਤਾਂ ਕਿ ਮਨੁੱਖ ਨੂੰ ਚੇਤੇ ਰਹੇ, ਯਾਦ ਰਹੇ, ਤੇਰੀ ਮੰਜ਼ਿਲ ਆਨੰਦ ਹੈ। ਕੋਈ ਹੋਰ ਬਾਣੀ ਪੜ੍ਹੀ ਜਾਏ ਭਾਵੇਂ ਨਾ ਪੜ੍ਹੀ ਜਾਏ, ਆਨੰਦ ਦੀ ਮੋਹਰ ਤੇ ਲਾਣੀ ਹੁੰਦੀ ਹੈ, ਆਨੰਦ ਤੇ ਲਾਜ਼ਮੀ ਪੜ੍ਹਨਾ ਹੁੰਦਾ ਹੈ। ਕਈ ਦਫਾ ਮੈਂ ਦੇਖਿਆ ਭਾਰਤ ਵਿੱਚ ਅਨੁਮਤੀ ਹੈ ਵੀ ਜਦ ਕਿਸੇ ਦੇ ਮਿਰਤਕ ਪ੍ਰੋਗਰਾਮ ਦੇ ਸ਼ਾਮਲ ਹੁੰਦੇ ਨੇ ਤਾਂ ਆਨੰਦ ਸਾਹਿਬ ਤੇ ਮਿਰਤਕ ਦੇ ਭੋਗ ਦੇ 'ਚ ਵੀ ਪੜ੍ਹਿਆ ਜਾਂਦਾ ਹੈ। ਉਹ ਹੈਰਾਨ ਹੁੰਦੇ ਨੇ, ਪੜ੍ਹਦੇ ਕੀ ਪਏ ਨੇ? ਅਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਬੰਦਾ ਚਲਾਣਾ ਕਰ ਗਿਆ ਸੀ, ਪਰਚਾਵਣੀ ਕਰਨ ਆਇਆ, ਭੋਗ ਤੇ ਆਇਆ, ਇਹ ਪੜ੍ਹਦੇ ਪਏ ਨੇ ਅਨੰਦ ਭਇਆ ਮੇਰੀ ਮਾਏ। ਸੁੱਖ ਦੇ 'ਚ, ਦੁੱਖ ਦੇ 'ਚ, ਸ਼ਾਦੀ ਦੇ 'ਚ, ਗਮੀ ਦੇ 'ਚ, ਐ ਮਨੁੱਖ ਭੁੱਲੀ ਨਾ, ਤੇਰੀ ਮੰਜ਼ਿਲ ਆਨੰਦ ਹੈ। ਤੇਰੀ ਮੰਜ਼ਿਲ ਇਹ ਸੰਸਾਰੀ ਖੁਸ਼ੀ ਨਹੀਂ ਹੈ। ਔਰ ਇਹ ਜੋ ਜਗਤ ਦੇ ਸੰਤਾਪ ਤੇ ਦੁੱਖ ਤੇ ਗਮ ਨੇ, ਇਹ ਤੇਰਾ ਘਰ ਨਹੀਂ ਹੈ। ਤੂੰ ਇਸ ਤੋਂ ਉੱਚੇ ਉੱਠਣਾ ਹੈ। ਤੇ ਮੈਂ ਅਰਜ਼ ਕਰਾਂ, ਪਰਮਾਤਮਾ ਦੇ ਵਿੱਚ ਨਾ ਦੁੱਖ ਹੈ ਨਾ ਸੁੱਖ ਹੈ। ਜੋ ਸੁੱਖ ਦੀ ਚਾਹਤ ਕਰਦੇ ਨੇ ਉਹਨਾਂ ਨੂੰ ਅਜੇ ਆਨੰਦ ਦਾ ਪਤਾ ਨਹੀਂ। ਹਾਂ, ਐਸਾ ਜ਼ਰੂਰ ਕਹਿੰਦੇ ਨੇ ਸਦੀਵੀ ਸੁੱਖ ਮਿਲੇ। ਸਦੀਵੀ ਸੁੱਖ ਕੁਛ ਵੀ ਨਹੀਂ ਆਉਂਦਾ, ਜਾਂ ਇੰਜ ਕਹਿ ਲਈਏ ਸਦੀਵੀ ਸੁੱਖ ਨੂੰ ਹੀ ਦੂਜਾ ਨਾਮ ਦੇਣਾ ਹੈ ਤਾਂ ਆਨੰਦ। ਔਰ ਆਨੰਦ ਪਰਮਾਤਮਾ ਤੋਂ ਪ੍ਰਾਪਤ ਹੁੰਦਾ ਹੈ, ਅਕਾਲ ਪੁਰਖ ਤੋਂ ਪ੍ਰਾਪਤ ਹੁੰਦਾ ਹੈ। ਸਿੱਖ ਜਗਤ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗੁਰਸਿੱਖ ਦੀ ਝੋਲੀ ਦੇ ਵਿੱਚ ਪੰਜ ਬਾਣੀਆਂ ਪਾਈਆਂ ਨੇ: ਜਪ, ਜਾਪ, ਸਵਈਏ, ਚੌਪਈ, ਆਨੰਦ। ਇਹ ਪੰਜ ਬਾਣੀਆਂ ਨੇ। ਇਹ ਸਿੱਖ ਨੇ 24 ਘੰਟੇ ਚ ਲਾਜ਼ਮੀ ਪੜ੍ਹਨੀਆਂ ਨੇ, ਬਾਕੀ ਪੜ੍ਹੇ ਭਾਵੇਂ ਨਾ, ਇਹ ਲਾਜ਼ਮੀ ਪੜ੍ਹਨੀਆਂ ਨੇ। ਅਗਰ ਮਨੁੱਖ ਦੀ ਕਾਇਆ ਨੂੰ ਦੇਖੀਏ ਤੇ ਪ੍ਰਕਿਰਤੀ ਤੇ ਨਿਗਾਹ ਮਾਰੀਏ, ਪਰਮਾਤਮਾ ਨੇ ਪੰਜਾਂ ਦੀ ਤੇ ਤਿੰਨਾਂ ਦੀ ਗਿਣਤੀ ਨੂੰ ਪ੍ਰਧਾਨ ਰੱਖਿਆ ਹੈ। ਇਸ ਦਾ ਥੋੜ੍ਹਾ ਜਿਹਾ ਮੈਂ ਆਪ ਜੀ ਦੇ ਸਾਹਮਣੇ ਖੁਲਾਸਾ ਕਰਨਾ ਹੈ। ਪ੍ਰਥਮ ਇਹ ਸਾਰੇ ਦਾ ਸਾਰਾ ਬ੍ਰਹਿਮੰਡ ਪੰਜ ਤੱਤਾਂ ਦਾ ਬਣਿਆ ਹੋਇਆ ਹੈ। ਪੰਜ ਤਤ ਕਰ ਤੁਧ ਸਭ ਸ੍ਰਿਸ਼ਟ ਸਾਜੀ, ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੇ। ਮਹਾਰਾਜ ਲੱਗਦਾ ਹੈ ਕਿਸੇ ਸਾਇੰਟਿਸਟ ਨੂੰ, ਕਿਸੇ ਵਿਗਿਆਨਕ ਨੂੰ ਇੱਕ ਤਰੀਕੇ ਨਾਲ ਸੁਚੇਤ ਕਰ ਰਹੇ ਨੇ ਕਿ ਵਾਕਈ ਤੂੰ ਕੁਝ ਖੋਜੀ ਹੈ ਤੇ ਕੁਝ ਕਰਤਾ ਹੈ, ਤਾਂ ਛੇਵਾਂ ਤੱਤ ਬਣਾ ਕੇ ਦਿਖਾ। ਜੋ ਕੁਝ ਵੀ ਬਣਾਏਗਾ ਪੰਜਾਂ ਦੇ ਚੋਂ ਬਣਾਏਗਾ, ਪੰਜੇ ਤੱਤ ਪਹਿਲੇ ਹੀ ਮੌਜੂਦ ਨੇ।
ਅਗਰ ਤੂੰ ਵੀ ਕੁਝ ਕਰਤਾ ਹੈ ਔਰ ਕਰਤੇਪਨ ਦਾ ਦਾਅਵਾ ਕਰਦਾ ਹੈ, ਤਾਂ ਕੋਈ ਛੇਵਾਂ ਤੱਤ ਬਣਾ ਕੇ ਦਿਖਾ, ਜਾਂ ਪੰਜ ਤੱਤਾਂ ਦੇ ਚੋਂ ਇੱਕ ਤੱਤ ਘਟਾ ਕੇ ਦਿਖਾ ਦੇ। ਸੰਸਾਰ ਦੇ ਚਾਰ ਤੱਤ ਹੀ ਰਹਿਣ ਦੇ। ਨਹੀਂ, ਪੰਚ ਤਤ ਕਰ ਤੁਧ ਸਭ ਸ੍ਰਿਸ਼ਟ ਸਾਜੀ, ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੇ। ਸਮੂਹ ਬ੍ਰਹਿਮੰਡ ਪੰਜ ਤੱਤਾਂ ਦੀ ਬਣਾਵਟ ਹੈ। ਅਬ ਤੇਜ ਬਾਏ ਪ੍ਰਿਥਵੀ ਆਕਾਸ਼ਾ, ਇਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਗਿਣਤੀ ਕੀਤੀ। ਅਬ, ਅਬ ਆਬ ਪਾਣੀ, ਬਾਏ ਹਵਾ, ਤੇਜ ਅਗਨੀ, ਪ੍ਰਿਥਵੀ ਤੇ ਆਕਾਸ਼, ਇਹ ਪੰਜ ਤੱਤ। ਸਾਡੀ ਜਿਹੜੀ ਕਾਇਆ ਹੈ, ਇਹ ਵੀ ਪੰਜ ਤੱਤ ਦਾ ਪੁਤਲਾ ਹੈ। ਔਰ ਗਜ਼ਬ ਦੀ ਗੱਲ ਇਹ ਹੈ, ਵਿਦਵਾਨ ਧਾਰਮਿਕ ਜਨ ਐਸਾ ਕਹਿੰਦੇ ਨੇ ਕਿ ਸਿਰਫ ਕਾਇਆ ਹੀ ਪੰਜ ਤੱਤ ਦੀ ਨਹੀਂ ਬਣੀ, ਸਿਰਫ ਸਰੀਰ ਹੀ ਪੰਜ ਤੱਤਾਂ ਦੀ ਬਣਾਵਟ ਨਹੀਂ, ਬਲਕਿ ਸਰੀਰ ਵੀ ਪੰਜ ਨੇ, ਇੱਕ ਸਰੀਰ ਨਹੀਂ ਹੈ। ਜੈਸੇ ਪਿਆਸ ਦੀ ਪਰਤ ਦੇ ਥੱਲੇ ਹੋਰ ਪਰਤ ਆਉਂਦੀ ਹੈ, ਛਿਲਕਿਆਂ ਦੇ ਥੱਲੇ ਹੋਰ ਛਿਲਕੇ ਆਉਂਦੇ ਨੇ, ਇਸੇ ਤਰ੍ਹਾਂ ਇਸ ਸਰੀਰ ਦੇ ਥੱਲੇ ਦੂਜਾ, ਤੀਜਾ, ਚੌਥਾ, ਪੰਜਵਾਂ, ਸਰੀਰ ਪੰਜ ਨੇ। ਔਰ ਉਹਨਾਂ ਪੰਜ ਸਰੀਰਾਂ ਨੂੰ ਇੰਜ ਨਾਮ ਦਿੱਤਾ ਹੈ: ਅੰਨਮਈ ਕੋਸ਼, ਪ੍ਰਾਣਮਈ ਕੋਸ਼, ਮਨਮਈ ਕੋਸ਼, ਵਿਗਿਆਨਮਈ ਕੋਸ਼, ਆਨੰਦਮਈ ਕੋਸ਼। ਇਹ ਪੰਜ ਪਰਤਾਂ ਨੇ। ਇੰਜ ਕਹਿ ਲਓ ਪੰਜ ਸਰੀਰ ਨੇ, ਇਹਨਾਂ ਦੀ ਅਲੱਗ-ਅਲੱਗ ਖੁਰਾਕ ਹੈ, ਇਹਨਾਂ ਦੀ ਗਿਜ਼ਾ ਵੀ ਅਲੱਗ-ਅਲੱਗ ਹੈ। ਖੁਲਾਸਾ ਕਰਨ ਤੋਂ ਪਹਿਲੇ ਮੈਂ ਆਪ ਜੀ ਦੇ ਸਾਹਮਣੇ ਰੱਖਾਂ ਕਿ ਸਰੀਰ ਪੰਜ ਤੱਤਾਂ ਦਾ ਹੈ ਔਰ ਸਰੀਰ ਵੀ ਪੰਜ ਨੇ। ਅਗਾਂਹ ਚਲੀਏ, ਇਸ ਸਰੀਰ ਨੂੰ ਪਰਿਪੂਰਨ ਪਰਮਾਤਮਾ ਨੇ ਗਿਆਨ ਇੰਦਰੇ ਵੀ ਪੰਜ ਦਿੱਤੇ ਨੇ, ਗਿਣਤੀ ਪੰਜਾਂ ਦੀ ਪ੍ਰਧਾਨ ਰੱਖੀ ਹੈ। ਗਿਆਨ ਇੰਦਰੇ ਸਾਡੇ ਕੋਲ ਪੰਜ ਨੇ। ਅਸੀਂ ਜੋ ਗਿਆਨ ਲੈਂਦੇ ਹਾਂ ਪੰਜ ਇੰਦਰੀਆਂ ਕਰਕੇ, ਕੁਝ ਵੇਖ ਕੇ ਗਿਆਨ ਲੈਂਦੇ ਹਾਂ, ਕੁਝ ਸੁਣ ਕੇ, ਕੁਝ ਸੁੰਘ ਕੇ, ਕੁਝ ਸਪਰਸ਼ ਕਰਕੇ ਔਰ ਕੁਝ ਚੱਖ ਕੇ। ਇਹ ਪੰਜੇ ਗਿਆਨ ਇੰਦਰੇ ਇੱਕ ਪਾਸੇ ਕਰ ਦਈਏ ਤੇ ਮਨੁੱਖ ਤੇ ਪੱਥਰ ਦੇ ਵਿੱਚ ਕੋਈ ਫਰਕ ਨਹੀਂ ਹੋਵੇਗਾ। ਪੱਥਰ ਵੇਖ ਨਹੀਂ ਸਕਦਾ, ਪੱਥਰ ਸੁਣ ਨਹੀਂ ਸਕਦਾ, ਪੱਥਰ ਦੇ ਕੋਲ ਰਸਨਾ ਨਹੀਂ, ਉਹ ਚੱਖ ਨਹੀਂ ਸਕਦਾ, ਉਹ ਸਵਾਦ ਨਹੀਂ ਦੱਸ ਸਕਦਾ ਖੱਟਾ ਕੀ ਹੈ, ਮਿੱਠਾ ਕੀ ਹੈ, ਸਲੂਣਾ ਕੀ ਹੈ। ਇਸ ਤਰ੍ਹਾਂ ਦਾ ਗਿਆਨ ਪੱਥਰ ਨੂੰ ਨਹੀਂ ਹੈ। ਪੱਥਰ ਸੁੰਘ ਨਹੀਂ ਕਰ ਸਕਦਾ ਔਰ ਪੱਥਰ ਸਪਰਸ਼ ਨਹੀਂ ਕਰ ਸਕਦਾ। ਇੱਕ ਇੱਕ ਇੰਦਰਾ ਮਨੁੱਖ ਦੇ ਕੋਲੋਂ ਘਟਾ ਦਈਏ, ਉਸ ਦਾ ਗਿਆਨ ਵੀ ਘਟ ਜਾਏਗਾ। ਇਤਨੀ ਮੈਂ ਅਰਜ਼ ਕਰਦੇ ਹਾਂ, ਅਗਰ ਜਨਮ ਤੋਂ ਕਿਸੇ ਕੋਲ ਕੰਨ ਨਹੀਂ ਨੇ, ਆਵਾਜ਼ ਕਿਸ ਨੂੰ ਕਹਿੰਦੇ ਨੇ, ਉਸ ਨੂੰ ਕੋਈ ਗਿਆਨ ਨਹੀਂ ਹੋਵੇਗਾ।
ਸੰਗੀਤ ਕੀ ਹੁੰਦਾ ਹੈ, ਰਾਗ ਕੀ ਹੁੰਦਾ ਹੈ, ਭਾਸ਼ਾ ਕੀ ਹੁੰਦੀ ਹੈ, ਬੋਲਚਾਲ ਕੀ ਹੁੰਦਾ ਹੈ, ਕੁਝ ਵੀ ਨਹੀਂ ਪਤਾ ਚੱਲੇਗਾ। ਪੰਛੀਆਂ ਦੇ ਗੀਤ ਕੀ ਹੁੰਦੇ ਨੇ, ਬਦਲਾਂ ਦਾ ਗਰਜਨ ਕੀ ਹੁੰਦਾ ਹੈ, ਪਵਨ ਦੀ ਛਾਂ ਛਾਂ ਕੀ ਹੁੰਦੀ ਹੈ, ਉਸ ਨੂੰ ਕੁਝ ਵੀ ਪਤਾ ਨਹੀਂ ਚੱਲੇਗਾ। ਅਗਰ ਜਨਮ ਤੋਂ ਕੋਈ ਨੇਤਰਹੀਣ ਹੈ ਤਾਂ ਆਕਾਰ ਦਾ, ਰੂਪ ਦਾ ਉਸ ਦੇ ਕੋਲ ਬਿਲਕੁਲ ਕੋਈ ਬੋਧ ਨਹੀਂ ਹੋਵੇਗਾ। 80% ਗਿਆਨ ਤੋਂ ਵਾਂਝਾ ਰਹਿ ਜਾਏਗਾ। ਸੰਸਾਰ ਦੇ 80% ਗਿਆਨ ਤੋਂ ਇਹ ਨੇਤਰਹੀਣ ਵਾਂਝਾ ਰਹਿ ਜਾਏਗਾ। ਔਰ ਜੇ ਕਿਸੇ ਕੋਲ ਰਸਨਾ ਹੀ ਨਹੀਂ ਤੇ ਸਵਾਦ ਤੋਂ ਵਾਂਝਾ ਰਹਿ ਜਾਏਗਾ। ਕਈਆਂ ਦੀ ਨਾਸਕਾ ਵੀ ਕੰਮ ਨਹੀਂ ਕਰਦੀ, ਇਹ ਵੀ ਮੈਂ ਅਰਜ਼ ਕਰਦਾ ਹਾਂ। ਇੱਕ ਬੜੇ ਉੱਘੇ ਸਾਹਿਤਕਾਰ ਨੇ ਗਗਨ ਸਾਹਿਬ, ਬਹੁਤ ਸਾਰੀਆਂ ਪੰਜਾਬੀ ਦੀਆਂ ਕਿਤਾਬਾਂ ਲਿਖੀਆਂ ਨੇ। ਕਾਨਪੁਰ ਦੇ ਇੱਕ ਬਗੀਚੇ ਦੇ ਟਹਿਲ ਰਹੇ ਸੀ ਤੇ ਹਿੰਦੁਸਤਾਨ ਦੇ ਫੁੱਲਾਂ ਵਿੱਚ ਮਹਿਕ ਬੜੀ ਆਉਂਦੀ ਹੈ, ਗੁਲਾਬ ਦੇ ਫੁੱਲਾਂ ਦੀ ਮਹਿਕ ਡੁੱਲ ਡੁੱਲ ਕੇ ਪਵੇ। ਤੇ ਮੈਂ ਸੁਤੇ ਸਿੱਧ ਕਹਿ ਦਿੱਤਾ, ਮੈਂ ਕਿਹਾ ਸੁਗੰਧ ਨੇ ਸਾਰੇ ਹੀ ਵਾਤਾਵਰਣ ਨੂੰ ਮੁਅੱਤਰ ਕਰਕੇ ਰੱਖਿਆ ਹੈ। ਉਹ ਮੈਨੂੰ ਕਹਿਣ ਲੱਗੇ, ਗਿਆਨੀ ਜੀ, ਮੈਨੂੰ ਜਨਮ ਤੋਂ ਸੁਗੰਧੀ ਤੇ ਦੁਰਗੰਧੀ ਦਾ ਕੋਈ ਗਿਆਨ ਨਹੀਂ ਹੈ, ਮੇਰੀ ਨਾਸਕਾ ਕੰਮ ਨਹੀਂ ਕਰਦੀ। ਮੈਂ ਕਿਹਾ, ਹੈ ਐਸਾ ਵੀ ਹੁੰਦਾ ਹੈ? ਮੈਨੂੰ ਉਸ ਦਿਨ ਪਤਾ ਚੱਲਿਆ, ਇਸ ਤੋਂ ਪਹਿਲੇ ਨਹੀਂ। ਜਿਵੇਂ ਕਈਆਂ ਦੀਆਂ ਅੱਖਾਂ ਨਹੀਂ ਕੰਮ ਕਰਦੀਆਂ, ਕਈਆਂ ਦੇ ਕੰਨ ਨਹੀਂ ਕੰਮ ਕਰਦੇ, ਕਈਆਂ ਦੀ ਨਾਸਕਾ ਵੀ ਨਹੀਂ ਕੰਮ ਕਰਦੀ। ਸੁਗੰਧੀ ਕਿਸ ਨੂੰ ਕਹਿੰਦੇ ਨੇ, ਦੁਰਗੰਧੀ ਕਿਸ ਨੂੰ ਕਹਿੰਦੇ ਨੇ, ਕੁਝ ਵੀ ਪਤਾ ਨਹੀਂ। ਰਸਨਾ ਨਹੀਂ ਤਾਂ ਸਵਾਦ ਦੇ ਗਿਆਨ ਤੋਂ ਵਾਂਝਾ ਰਹਿ ਜਾਏਗਾ, ਨਾਸਕਾ ਨਹੀਂ ਗੰਧ ਸੁਗੰਧ ਤੋਂ ਵਾਂਝਾ ਰਹਿ ਜਾਏਗਾ, ਔਰ ਕੰਨ ਨਹੀਂ ਤੇ ਸ਼ਬਦ ਆਵਾਜ਼ ਧੁਨੀ ਤੋਂ ਵਾਂਝਾ ਰਹਿ ਜਾਏਗਾ, ਔਰ ਜੇ ਅੱਖਾਂ ਨਹੀਂ ਤੇ ਰੂਪ ਦਾ ਉਸ ਨੂੰ ਕੋਈ ਗਿਆਨ ਨਹੀਂ ਹੋਵੇਗਾ, ਆਕਾਰ ਦਾ ਉਸ ਨੂੰ ਕੋਈ ਗਿਆਨ ਨਹੀਂ ਹੋਵੇਗਾ। ਤੇ ਜੇ ਖਲੜੀ ਨਹੀਂ ਤੇ ਸਪਰਸ਼ਤਾ ਦਾ ਉਸ ਨੂੰ ਕੋਈ ਬੋਧ ਨਹੀਂ ਹੋਵੇਗਾ, ਕਿਹੜੀ ਚੀਜ਼ ਕੋਮਲ ਹੈ, ਕਿਹੜੀ ਠੋਸ ਹੈ। ਇਹ ਸਾਨੂੰ ਖਲੜੀ ਦੱਸਦੀ ਹੈ, ਕੌਣ ਕੋਮਲ ਹੈ, ਕੌਣ ਠੋਸ ਹੈ, ਗਰਮੀ ਹੈ, ਇਸ ਠੰਡੀ ਹਵਾ ਹੈ, ਇਹ ਠੰਡਾ ਪਾਣੀ ਹੈ, ਇਹ ਗਰਮ ਪਾਣੀ ਹੈ, ਇਹ ਸਾਡੀ ਖਲੜੀ ਦੱਸਦੀ ਹੈ। ਇਹ ਪੰਜਵਾਂ ਇੰਦਰਾ ਹੈ। ਤੇ ਜੇ ਇਹ ਪੰਜੇ ਇੰਦਰੇ ਨਾ ਹੋਣ, ਇਹਨਾਂ ਨੂੰ ਗਿਆਨ ਇੰਦਰੇ ਕਹਿੰਦੇ ਨੇ, ਤੇ ਪੱਥਰ ਤੇ ਮਨੁੱਖ ਦੇ 'ਚ ਫਿਰ ਕੋਈ ਫਰਕ ਨਹੀਂ ਹੈ। ਜੈਸੇ ਪੱਥਰ ਵੈਸੇ ਹੀ ਮਨੁੱਖ। ਇਸ ਸਰੀਰ ਨੂੰ ਪਰਿਪੂਰਨ ਪ੍ਰਮਾਤਮਾ ਨੇ ਪੰਜ ਗਿਆਨ ਇੰਦਰੇ ਦਿੱਤੇ ਨੇ, ਕਰਮ ਇੰਦਰੇ ਵੀ ਪੰਜ ਨੇ, ਸਰੀਰ ਵੀ ਪੰਜ ਨੇ, ਤੱਤ ਵੀ ਪੰਜ ਨੇ। ਔਰ ਗਜ਼ਬ ਦੀ ਗੱਲ ਇਹ ਹੈ ਕਿ ਮਨੁੱਖ ਦੇ ਮੂਲ ਵਿਕਾਰ ਵੀ ਪੰਜ ਨੇ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਛੇਵਾਂ ਨਹੀਂ ਹੈ। ਤੁਸੀਂ ਇਸ ਤਰੀਕੇ ਨਾਲ ਨਿਗਾਹ ਮਾਰੋਗੇ, ਪੰਜਾਂ ਦੀ ਗਿਣਤੀ ਬ੍ਰਹਿਮੰਡ ਵਿੱਚ ਪ੍ਰਧਾਨ ਦਿਖਾਈ ਦੇਵੇਗੀ। ਪੰਜ ਪ੍ਰਵਾਨ ਨੇ ਤੇ ਪੰਜ ਪ੍ਰਧਾਨ ਨੇ, ਇੰਜ ਕਹਿ ਲਓ, ਭਾਵੇਂ ਉਸ ਪੌੜੀ ਦਾ ਅਗੰਮੀ ਅਰਥ ਹੈ।
ਪਰ ਇੱਥੇ ਪੰਜ ਤੋਂ ਮੁਰਾਦ ਸਾਰੀ ਕਾਇਨਾਤ, ਸਾਰਾ ਬ੍ਰਹਿਮੰਡ ਪੰਜਾਂ ਦੇ 'ਚ ਹੀ ਵੰਡਿਆ ਹੋਇਆ ਹੈ। ਸਾਡੀ ਹੋਂਦ ਪੰਜਾਂ ਦੇ 'ਚ ਵੰਡੀ ਹੋਈ ਹੈ। ਇਹ ਪੰਜ ਤੱਤ ਦਾ ਪੁਤਲਾ ਹੈ, ਇਹ ਪੰਜ ਸ਼ਰੀਰਾਂ ਦਾ ਜੋੜ ਹੈ, ਇਹ ਪੰਜ ਕਰਮ ਇੰਦਰੀਆਂ ਦਾ ਇਕੱਠ ਹੈ, ਇਹ ਪੰਜ ਗਿਆਨ ਇੰਦਰੀਆਂ ਦੀ ਖਾਣ ਹੈ। ਔਰ ਫਿਰ ਇਸ ਕਾਇਆ ਦੇ ਮੂਲ ਵਿਕਾਰ ਵੀ ਪੰਜ ਨੇ। ਇਸੇ ਹੀ ਪੰਜ ਤੱਤ ਦੇ ਪੁਤਲੇ ਦੀ ਝੋਲੀ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪਾਈਆਂ ਪੰਜ ਬਾਣੀਆਂ ਤੇ ਪੰਜ ਕਕਾਰ। 6 ਬਾਣੀਆਂ ਵੀ ਦੇ ਸਕਦੇ ਸਨ, 4 ਬਾਣੀਆਂ ਦਾ ਵੀ ਨਿਤਨੇਮ ਦੇ ਸਕਦੇ ਸਨ, 7 ਕਕਾਰ ਵੀ ਦੇ ਸਕਦੇ ਸਨ, 3 ਕਕਾਰ ਵੀ ਦੇ ਸਕਦੇ ਸਨ। ਗਿਣਤੀ ਪੰਜ ਤੇ ਰੱਖੀ। ਤਨ ਪੰਜ ਹੈ, ਪੰਜ ਤਨ ਦੀਆਂ ਰਹਿਤਾਂ ਦੇ ਦਿੱਤੀਆਂ ਤੇ ਪੰਜ ਹੀ ਮਨ ਦੀਆਂ ਰਹਿਤਾਂ। ਪੰਜ ਬਾਣੀਆਂ ਮਨ ਦੀ ਰਹਿਤ, ਪੰਜ ਕਕਾਰ ਤਨ ਦੀ ਰਹਿਤ। ਤੂੰ ਮਨ ਦੇ ਤਲ ਤੇ ਸੰਤ ਬਣੇ, ਤੂੰ ਤਨ ਦੇ ਤਲ ਤੇ ਵੀ ਸੰਤ ਦਿਖਾਈ ਦੇਵੇਂ। ਇਸ ਤਰ੍ਹਾਂ ਤਨ ਨੂੰ ਵੀ ਪੰਜ ਕਕਾਰ ਦਿੱਤੇ ਹੈ, ਮਨ ਨੂੰ ਪੰਜ ਬਾਣੀਆਂ ਦਿੱਤੀਆਂ। ਥੋੜਾ ਜਿਹਾ ਇਸਲਾਮੀ ਦੁਨੀਆ ਤੇ ਜਦ ਦਾਸ ਨਿਗਾਹ ਮਾਰਦਾ ਤਾਂ ਮੈਂ ਹੈਰਾਨ ਹਾਂ ਕਿ ਮੁਹੰਮਦ ਸਾਹਿਬ ਨੇ ਵੀ ਮੁਸਲਮਾਨ ਦੀ ਝੋਲੀ ਦੇ ਵਿੱਚ ਪੰਜ ਨਮਾਜ਼ਾਂ ਪਾਈਆਂ। 6 ਨਮਾਜ਼ਾਂ ਪੜ੍ਹਨ ਵਾਸਤੇ ਵੀ ਕਹਿ ਸਕਦੇ ਸਨ, 3 ਜਾਂ 4 ਵੀ ਕਹਿ ਸਕਦੇ ਸਨ। ਗਿਣਤੀ ਉਹਨਾਂ ਨੇ ਵੀ ਪੰਜ ਦੀ ਰੱਖੀ ਹੈ। ਲੱਗਦਾ ਹੈ ਪਰਮਾਤਮਾ ਦੀ ਨੀਅਤ ਤੇ ਪਰਮਾਤਮਾ ਦੀ ਕਰਨੀ ਤੇ ਬ੍ਰਹਿਮੰਡ ਦੀ ਮਰਿਆਦਾ ਦਾ ਉਹਨਾਂ ਨੂੰ ਵੀ ਗਿਆਨ ਸੀ, ਵਰਨਾ ਗਿਣਤੀ ਉਹ ਪੰਜਾਂ ਤੇ ਨਾ ਰੱਖਦੇ। ਉਹਨਾਂ ਨੇ ਵੀ ਗਿਣਤੀ ਪੰਜਾਂ ਤੇ ਰੱਖੀ ਬਈ ਐ ਮੁਸਲਮਾਨ, ਤੂੰ ਪੰਜ ਵਕਤ ਨਮਾਜ਼ ਪੜ੍ਹਨੀ ਹੈ। ਔਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਫ਼ ਕਹਿ ਦਿੱਤਾ, ਐ ਸਿੱਖ, ਤੂੰ ਇਹ ਪੰਜ ਬਾਣੀਆਂ ਪੜ੍ਹਨੀਆਂ ਨੇ ਔਰ ਇਹ ਪੰਜ ਕਕਾਰ ਰੱਖਣੇ ਨੇ। ਪੰਜ ਬਾਣੀਆਂ ਮਨ ਦੀ ਰਹਿਤ, ਪੰਜ ਕਕਾਰ ਤਨ ਦੀ ਰਹਿਤ। ਪੰਜ ਬਾਣੀਆਂ ਦੇ ਸਭ ਤੋਂ ਅਖੀਰ ਦੇ ਚ ਹੈ ਆਨੰਦ। ਆਨੰਦ ਮੰਜ਼ਿਲ ਹੈ, ਆਨੰਦ ਟਿਕਾਣਾ ਹੈ, ਆਨੰਦ ਘਰਾਨਾ ਹੈ ਜਿੱਥੇ ਅਸੀਂ ਪਹੁੰਚਣਾ ਹੈ। ਤੇ ਆਨੰਦ ਤੱਕ ਪਹੁੰਚਣ ਦਾ ਵਸੀਲਾ ਹੈ ਜਪ। ਜਪ ਯਾਤਰਾ ਦੀ ਆਰੰਭਤਾ ਹੈ, ਆਨੰਦ ਸਫ਼ਰ ਦੀ ਸਮਾਪਤੀ ਹੈ, ਮੰਜ਼ਿਲ ਦੀ ਪਹੁੰਚ ਹੈ। ਅਗਰ ਕੋਈ ਗਾਹੇ ਬਗਾਹੇ ਆਪ ਤੇ ਪ੍ਰਸ਼ਨ ਕਰ ਦੇਵੇ ਕਿਉਂ ਗੁਰਦੁਆਰੇ ਜਾ ਰਹੇ ਹੋ, ਇੱਕੋ ਹੀ ਜਵਾਬ, ਆਨੰਦ ਦੀ ਤਲਾਸ਼ ਦੇ ਵਿੱਚ, ਆਨੰਦ ਦੀ ਖੋਜ। ਕਿਉਂ ਬਾਣੀ ਪੜ੍ਹ ਰਹੇ ਹੋ? ਆਨੰਦ ਦੀ ਖੋਜ।
ਕਿਉਂ ਅੰਮ੍ਰਿਤ ਵੇਲੇ ਉੱਠ ਰਹੇ ਹੋ? ਕਿਉਂ ਜਪ ਤਪ ਕਰ ਰਹੇ ਹੋ? ਆਨੰਦ ਦੀ ਖੋਜ। ਔਰ ਮੈਂ ਇਸ ਤਰ੍ਹਾਂ ਆਨੰਦ ਦੀ ਕਬੀਰ ਨੇ, ਭਗਤ ਰਵਿਦਾਸ ਨੇ ਆਪਣੇ ਢੰਗ ਨਾਲ ਵਿਆਖਿਆ ਕੀਤੀ ਹੈ। ਪਰਮਾਤਮਾ ਦੇ ਤਿੰਨ ਗੁਣਾਂ ਦੇ ਚੋਂ ਇੱਕ ਗੁਣ ਉਸ ਦਾ ਆਨੰਦ ਮੰਨਿਆ ਗਿਆ। ਪ੍ਰਾਚੀਨ ਵੈਦਿਕ ਰਿਸ਼ੀ ਕਹਿੰਦੇ ਨੇ, ਸਤ ਚਿੱਤ ਆਨੰਦ। ਉਹ ਸਤ ਹੈ, ਚਿੱਤ ਉਹ ਚੇਤਨ ਹੈ, ਪ੍ਰਕਾਸ਼ਮਾਨ ਹੈ ਔਰ ਉਹ ਆਨੰਦ ਸਰੂਪ ਹੈ। ਉਸ ਦੀ ਹੋਂਦ ਆਨੰਦ ਹੈ, ਉਸ ਦੀ ਹੋਂਦ ਪ੍ਰਕਾਸ਼ ਹੈ, ਉਸ ਦੀ ਹੋਂਦ ਸਤ ਹੈ। ਸਤ ਚਿੱਤ ਆਨੰਦ, ਇਹ ਤਿੰਨੇ ਹੀ ਆਪਸ ਦੇ ਸਮੂਹ ਨੇ। ਜੈਸੇ ਸਰੀਰ ਪੰਜ ਤੱਤ ਦਾ ਪੁਤਲਾ ਹੈ ਤੇ ਪੰਜੇ ਤੱਤ ਇਕੱਠੇ ਨੇ। ਸਤ ਦੇ ਵਿੱਚ ਹੀ ਆਨੰਦ ਹੈ, ਆਨੰਦ ਦੇ ਵਿੱਚ ਹੀ ਪ੍ਰਕਾਸ਼ ਹੈ, ਪ੍ਰਕਾਸ਼ ਦੇ ਵਿੱਚ ਹੀ ਸਤ ਹੈ। ਤਿੰਨੇ ਹੀ ਜੁੜੇ ਹੋਏ ਨੇ, ਤਿੰਨੇ ਹੀ ਇੱਕੋ ਹੀ ਨੇ। ਜਿਵੇਂ ਕੋਮਲਤਾ ਤੇ ਸੁੰਦਰਤਾ ਤੇ ਸੁਗੰਧੀ ਤਿੰਨੇ ਹੀ ਫੁੱਲ ਦੇ ਸਮੋਏ ਹੋਏ ਨੇ, ਯਕਜਾ ਨੇ। ਬਸ ਸਿਰਫ ਇਤਨਾ ਹੀ ਕਹਿ ਦਈਏ ਫੁੱਲ, ਤਾਂ ਕੋਮਲਤਾ ਦੇ ਵੀ ਦਰਸ਼ਨ ਹੋ ਗਏ, ਸੁੰਦਰਤਾ ਦੇ ਵੀ ਦਰਸ਼ਨ ਹੋ ਗਏ, ਮਹਿਕ ਦੀ ਝਲਕ ਵੀ ਮਿਲ ਗਈ। ਇਹ ਤਿੰਨੇ ਫੁੱਲ ਦੇ ਵਿੱਚ ਨੇ। ਸਿਰਫ ਸਤ ਕਹਿ ਦਈਏ ਤਾਂ ਆਨੰਦ ਉਸ ਦੇ ਵਿੱਚ ਹੀ ਹੈ, ਪ੍ਰਕਾਸ਼ ਉਸ ਦੇ ਵਿੱਚ ਹੀ ਹੈ। ਸਤ ਚਿੱਤ ਆਨੰਦ, ਇਸੇ ਨੂੰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ, ਸਤ ਸੁਹਾਣ ਸਦਾ ਮਨ ਚਾਉ। ਉਹ ਸਤ ਹੈ, ਸੁਹਾਣ ਉਹ ਸੁੰਦਰ ਹੈ, ਸਦਾ ਮਨ ਚਾਉ ਉਹ ਆਨੰਦ ਸਰੂਪ ਹੈ, ਸਦੀਵੀ ਖਿੜਿਆ ਹੋਇਆ, ਕਦੀ ਮੁਰਝਾਂਦਾ ਨਹੀਂ। ਜੋ ਹਾਸਾ ਕਦੀ ਰੋਣੇ ਚ ਨਹੀਂ ਬਦਲਦਾ, ਜੋ ਖੇੜਾ ਕਦੀ ਮੁਰਝਾਣੇ ਦੇ ਚ ਨਹੀਂ ਬਦਲਦਾ। ਅਗਰ ਸੰਸਾਰ ਨੂੰ ਕੋਈ ਗਹਿਰਾਈ ਨਾਲ ਵੇਖੇ, ਹਰ ਸੁੱਖ ਦੁੱਖ ਦੇ ਚ ਬਦਲ ਜਾਂਦਾ ਹੈ। ਕਹਿੰਦੇ ਨੇ ਸਿਧਾਰਥ ਦਾ ਜਦ ਜਨਮ ਹੋਇਆ ਸੀ ਤੇ ਸਿਧਾਰਥ ਦਾ ਹੀ ਨਾਮ ਬਾਅਦ ਵਿੱਚ ਪੈ ਗਿਆ ਮਹਾਤਮਾ ਬੁੱਧ। ਯਸ਼ੋਧਨ ਦਾ ਲੜਕਾ ਸੀ ਔਰ ਬਿਰਧ ਅਵਸਥਾ ਵਿੱਚ ਪੈਦਾ ਹੋ ਗਿਆ। ਪਿਓ ਦੀ 60 ਵਰਿਆਂ ਦੀ ਉਦੋਂ ਉਮਰ ਸੀ ਜਦ ਇਹ ਇਕਲੌਤਾ ਲੜਕਾ ਸਿਧਾਰਥ ਦਾ ਜਨਮ ਹੋਇਆ। ਤਾਂ ਰਾਜ ਮਹਿਲਾਂ ਦੇ ਖੁਸ਼ੀਆਂ, ਦੀਵੇ ਜਗਾਏ ਗਏ ਔਰ ਰੱਜ ਕੇ ਕਈ ਦਿਨ ਖੁਸ਼ੀਆਂ ਮਹਿਲਾਂ ਦੇ ਚੱਲਦੀਆਂ ਰਹੀਆਂ। ਰਾਜੇ ਨੇ ਚੀਦਾ ਚੀਦਾ ਨਜੂਮੀ ਜੋਤਸ਼ੀ ਬੁਲਾਏ, ਭਈ ਮੇਰੇ ਬੱਚੇ ਦੀ ਜਨਮ ਕੁੰਡਲੀ ਬਣਾਓ ਤੇ ਦੇਖੋ। ਇਸ ਚੱਕਰ ਵਿੱਚ ਗੁਰਮਤਿ ਨੇ ਸਾਨੂੰ ਨਹੀਂ ਪਾਇਆ, ਲੇਕਿਨ ਭਾਰਤ ਦੇ ਪ੍ਰਾਚੀਨ ਲੋਕ ਆਦਿ ਕਾਲ ਤੋਂ ਜਨਮ ਕੁੰਡਲੀ ਦੇ ਚੱਕਰ ਵਿੱਚ ਨੇ ਔਰ ਅਜੇ ਤੱਕ ਵੀ ਨੇ।
ਉਹ ਕਹਿੰਦੇ ਨੇ ਕਿ ਇੱਕ ਬਣਾ ਬਣਾਇਆ ਪ੍ਰੋਗਰਾਮ ਜਨਮ ਤੋਂ ਹੀ ਮਨੁੱਖ ਦੇ ਕੋਲ ਹੁੰਦਾ ਹੈ, ਉਸ ਦੇ ਮੁਤਾਬਕ ਚੱਲਦਾ ਹੈ। ਜੈਸੇ ਵਿਗਿਆਨ ਸਫਲ ਹੋ ਗਿਆ ਬੀਜ ਦੇ ਵਿੱਚ ਫਲ ਨੂੰ ਦੇਖਣ ਵਿੱਚ, ਇਸ ਬੀਜ ਦੇ ਵਿੱਚ ਫਲ ਕੈਸਾ ਨਿਕਲੇਗਾ, ਇਸ ਬੀਜ ਦੇ ਵਿੱਚ ਫੁੱਲ ਕੈਸੇ ਆਉਣਗੇ, ਇਸ ਬੀਜ ਦੇ ਵਿੱਚ ਜਿਹੜੇ ਪੱਤੇ ਨਿਕਲਣਗੇ ਉਹ ਕਿਸ ਆਕਾਰ ਦੇ ਆਉਣਗੇ। ਇਹ ਅਜੋਕੀ ਸਾਇੰਸ ਵੇਖਣ ਦੇ ਸਫਲ ਹੋ ਗਈ ਹੈ। ਪੁਰਾਣੇ ਸੰਤ ਮਹਾਂਪੁਰਸ਼ ਮਨੁੱਖ ਦੇ ਵਿੱਚ ਉਸ ਦਾ ਭਵਿੱਖ ਵੇਖਣ ਦੇ ਸਫਲ ਹੋਏ ਸਨ ਕਿ ਇਹ ਕਿਹੜਾ ਬੀਜ ਹੈ, ਇਸ ਦੇ ਵਿੱਚ ਕਿਹੜੇ ਸੰਸਕਾਰ ਪਏ ਨੇ ਔਰ ਇਸ ਨੂੰ ਸੰਸਕਾਰ ਕਿਹੜੇ ਪਾਸੇ ਲੈ ਜਾਣਗੇ। ਸੰਸਕਾਰ ਉਸ ਦੇ ਵਿੱਚ ਪਏ ਨੇ, ਪਰ ਜੈਸੇ ਕੋਈ ਬੀਜ ਨਹੀਂ ਵੀ ਪੁੰਗਰ ਸਕਦਾ, ਜੈਸੇ ਉਸ ਨੂੰ ਧਰਤੀ ਨਾ ਮਿਲੇ, ਪਾਣੀ ਨਾ ਮਿਲੇ, ਖਾਦ ਨਾ ਮਿਲੇ, ਅਨੁਕੂਲ ਰੁੱਤ ਨਾ ਮਿਲੇ, ਸੜ ਜਾਏਗਾ। ਲਾਜ਼ਮੀ ਨਹੀਂ ਮਨੁੱਖ ਦੇ ਅੰਦਰ ਜਿਹੜੇ ਸੰਸਕਾਰ ਪਏ ਨੇ ਉਹ ਪਨਪਣ। ਔਰ ਜੈਸੇ ਪਿਉਂਦ ਕਰਕੇ ਉਸ ਬੀਜ ਦੇ ਚੋਂ ਜੋ ਕੁਝ ਪੈਦਾ ਹੋਣਾ ਉਹਦੀ ਰੂਪਰੇਖਾ ਬਦਲੀ ਜਾ ਸਕਦੀ ਹੈ। ਇਸ ਤਰ੍ਹਾਂ ਸਤਸੰਗ ਕਰਕੇ, ਨਾਮ ਜਪ ਕੇ ਮਨੁੱਖ ਆਪਣੇ ਮਾੜੇ ਸੰਸਕਾਰਾਂ ਨੂੰ ਬਦਲ ਸਕਦਾ ਹੈ, ਨਵੀਂ ਰੂਪਰੇਖਾ ਨੂੰ ਜਨਮ ਦੇ ਸਕਦਾ ਹੈ। ਇਸ ਵਾਸਤੇ ਗੁਰੂ ਨਾਨਕ ਨੇ ਸਾਨੂੰ ਇਸ ਚੱਕਰ 'ਚ ਨਹੀਂ ਪਾਇਆ ਕਿ ਤੂੰ ਸਿਰਫ ਇਹੀ ਕੁਝ ਬਣੇਗਾ, ਕੋਈ ਸੰਗਤ ਮਿਲ ਗਈ ਤੇ ਤੂੰ ਕੁਝ ਹੋਰ ਵੀ ਹੋ ਸਕਦਾ ਹੈ, ਸਤਸੰਗ ਤੈਨੂੰ ਮਿਲ ਗਿਆ ਤੇ ਤੂੰ ਕੁਝ ਹੋਰ ਵੀ ਹੋ ਸਕਦਾ ਹੈ। ਲੇਕਿਨ ਇਤਨੀ ਗੱਲ ਸਪਸ਼ਟ ਹੈ, ਔਰ ਇਸ ਤੋਂ ਮੇਰਾ ਹਿਰਦਾ ਇਨਕਾਰੀ ਨਹੀਂ, ਜੈਸੇ ਬੀਜ ਦੇ ਅੰਦਰ ਇੱਕ ਬ੍ਰਿਕਸ਼ ਤੇ ਹੈ, ਬੀਜ ਦੇ ਅੰਦਰ ਇੱਕ ਫਲ ਤੇ ਹੈ, ਬੀਜ ਦੇ ਅੰਦਰ ਕੁਝ ਪੱਤੇ ਤੇ ਹੈਗੇ ਨੇ, ਵਿਗਿਆਨ ਵੇਖਣ ਦੇ ਸਫਲ ਹੋਇਆ। ਮਨੁੱਖ ਦੇ ਸੰਸਕਾਰਾਂ ਨੂੰ ਵੇਖਣ ਦੇ 'ਚ ਵੀ ਕੁਝ ਮਹਾਂਪੁਰਸ਼ ਸਫਲ ਹੋਏ। ਇਹ ਗੱਲ ਵੱਖਰੀ ਹੈ ਕਿ ਹੱਥ ਵੇਖ ਕੇ ਭਵਿੱਖ ਦੱਸਣ ਵਾਲਿਆਂ ਨੇ ਜੋਤਿਸ਼ ਵਿੱਦਿਆ ਨੂੰ ਬਦਨਾਮ ਕੀਤਾ, ਨਜੂਮ ਨੂੰ ਬਦਨਾਮ ਕੀਤਾ। ਨਹੀਂ ਤੇ ਮੈਂ ਇਤਨੀ ਅਰਜ਼ ਕਰ ਦਿਆਂ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਮੁਖੜਾ ਵੇਖ ਕੇ ਵੀ ਪੰਡਤ ਹਰਦਿਆਲ ਨੇ ਕਹਿ ਦਿੱਤਾ, ਇਹ ਉਹ ਬਾਲਕ ਹੈ ਕਿ ਦੁਨੀਆ ਦੇ ਤਮਾਮ ਜੋਗੀ ਇਸ ਦੇ ਕਦਮਾਂ ਤੇ ਮੱਥਾ ਟੇਕਣਗੇ। ਇਹ ਬਾਲਕ ਜੋਗਨ ਸਿਰ ਜੋਗੀ, ਇਹ ਬਾਲਕ ਹੈ ਪ੍ਰੇਮ ਵਿਯੋਗੀ। ਜਨਮ ਸਾਖੀ ਹਰਦਿਆਲ ਕਹਿੰਦਾ ਹੈ, ਇਹ ਜੋਗੀਆਂ ਦੇ ਚੋਂ ਸਿਰਮੌਰ ਜੋਗੀ ਹੋਵੇਗਾ, ਇਹ ਪ੍ਰੇਮ ਦੇ ਰਸ ਦਾ ਭਿੱਜਿਆ ਹੋਇਆ ਹੋਵੇਗਾ ਔਰ ਜਗਤ ਦੇ ਸ੍ਰੇਸ਼ਟ ਮਨੁੱਖ ਇਸ ਦੇ ਕਦਮਾਂ ਤੇ ਮੱਥਾ ਟੇਕਣਗੇ। ਪ੍ਰਾਤ ਭਈ ਪੁਰੋਹਿਤ ਬੁਲਵਾਇਆ, ਹਰੀ ਦਿਆਲ ਤੈ ਨਾਮ ਸੁਹਾਇਆ। ਪੁਰੋਹਿਤ ਦੇਖ ਅਤ ਹੀ ਸੁਖ ਪਾਇਆ, ਇਹ ਬਾਲਕ ਰਾਇਨ ਸਿਰ ਰਾਇਆ। ਇਹ ਜਨਮ ਸਾਖੀ ਦੇ ਬੋਲ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ। ਹਰਦਿਆਲ ਹੱਸ ਪਿਆ, ਖੁਸ਼ ਹੋਇਆ। ਪਿਤਾ ਕਲਿਆਣ ਦਾਸ ਕਹਿੰਦੇ ਨੇ, ਖੁਸ਼ ਹੋ ਰਹੇ ਹੋ, ਬਾਲਕ ਠੀਕ ਹੈ ਨਾ? ਇਹ ਬਾਲਕ ਰਾਇਨ ਸਿਰ ਰਾਇਆ, ਦੁਨੀਆ ਦੇ ਜਿਤਨੇ ਸ੍ਰੇਸ਼ਟ ਮਨੁੱਖ ਨੇ ਇਹ ਉਹਨਾਂ ਦਾ ਮੁਖੀ ਹੈ।
ਇਹ ਬਾਲਕ ਜੋਗਨ ਸਿਰ ਜੋਗੀ, ਇਹ ਬਾਲਕ ਹੈ ਪ੍ਰੇਮ ਵਿਯੋਗੀ। ਇਹ ਸਾਰੀ ਜਨਮ ਸਾਖੀ ਵਿੱਚ ਹਰਦਿਆਲ ਕਹੀ ਜਾ ਰਿਹਾ ਹੈ ਔਰ ਪਿਤਾ ਕਲਿਆਣ ਦਾਸ ਸੁਣਦੇ ਜਾ ਰਹੇ ਨੇ। ਬੀਜ ਦੇ ਵਿੱਚ ਫਲ ਨੂੰ ਵੇਖਣ ਦੇ ਵਿੱਚ ਵੀ ਕੁਝ ਮਹਾਂਪੁਰਸ਼ ਸਫਲ ਹੋਏ ਨੇ। ਇਸ ਬੀਜ ਦੇ ਵਿੱਚ ਪੱਤੇ ਕੈਸੇ ਨਿਕਲਣਗੇ, ਇਸ ਬੀਜ ਦੇ ਵਿੱਚ ਫੁੱਲ ਕੈਸੇ ਨਿਕਲਣਗੇ, ਇਸ ਬੀਜ ਦੇ ਵਿੱਚ ਫਲ ਕੈਸਾ ਨਿਕਲੇਗਾ। ਤੋ ਨਜੂਮੀ ਜੋਤਸ਼ੀ ਰਾਜੇ ਯਸ਼ੋਧਨ ਨੇ ਬੁਲਾਏ। ਉਹਨਾਂ ਨੇ ਸਿਧਾਰਥ ਨੂੰ ਦੇਖਿਆ ਤੇ ਕਹਿੰਦੇ ਨੇ ਉਹਨਾਂ ਦੀ ਖੁਸ਼ੀ, ਜੋਤਸ਼ੀਆਂ ਦੀ ਖੁਸ਼ੀ ਗਮ ਦੇ ਵਿੱਚ ਬਦਲ ਗਈ। ਰਾਜੇ ਨੂੰ ਦੱਸਣ ਨਾ। ਤੇ ਸਿਧਾਰਥ ਕਹਿਣ ਲੱਗਾ, ਇਹ ਬਾਲਕ ਕੋਈ ਸੰਸਕਾਰ ਇਸ ਦੇ ਠੀਕ ਨਹੀਂ ਨੇ, ਇਹ ਮੇਰੇ ਲਈ ਠੀਕ ਨਹੀਂ ਹੋਵੇਗਾ, ਕਿਆ ਇਹ ਬੱਚਾ ਠੀਕ ਨਹੀਂ ਹੈ? ਉਹ ਨਜੂਮੀ ਕਹਿਣ ਲੱਗੇ, ਰਾਜਨ, ਇਹ ਤੁਹਾਡੇ ਕੰਮ ਦਾ ਨਹੀਂ ਹੈ, ਤੁਸੀਂ ਇਸ ਤੋਂ ਕੁਝ ਕੰਮ ਨਹੀਂ ਲੈ ਸਕੋਗੇ, ਇਹ ਸੰਨਿਆਸੀ ਹੋ ਜਾਏਗਾ, ਇਹ ਉਦਾਸ ਹੋ ਜਾਏਗਾ, ਇਸ ਦੇ ਸਾਹਮਣੇ ਸੰਸਾਰ ਦੀ ਅਸਲੀਅਤ ਆ ਜਾਏਗੀ ਕਿ ਸੰਸਾਰ ਦੁੱਖ ਰੂਪ ਹੈ, ਫਿਰ ਇਸ ਨੂੰ ਜਗਤ ਵਿੱਚ ਰੱਖਣਾ ਔਖਾ ਹੋ ਜਾਏਗਾ। ਇਹਦੇ ਸੰਸਕਾਰ ਨੇ, ਇਹ ਹਰ ਚੀਜ਼ ਨੂੰ ਇਤਨੀ ਗਹਿਰਾਈ ਨਾਲ ਦੇਖੇਗਾ ਔਰ ਉਸੇ ਗਹਿਰਾਈ ਵਿੱਚ ਦੇਖਣ ਕਰਕੇ ਉਹਨੂੰ ਸੰਸਾਰ ਦਾ ਦੁੱਖ ਦਿਖਾਈ ਦੇ ਜਾਏਗਾ। ਕਿਸੇ ਨੂੰ ਵੀ ਗੌਰ ਨਾਲ ਦੇਖੋ, ਯਕੀਨ ਜਾਣੋ ਸਿਵਾਏ ਦੁੱਖ ਤੋਂ ਹੋਰ ਕੁਝ ਨਹੀਂ ਮਿਲੇਗਾ। ਹੱਸਦੇ ਹੋਏ ਚਿਹਰੇ ਨਾ ਦੇਖਿਆ ਕਰੋ, ਇਹਨਾਂ ਹੀ ਹਾਸਿਆਂ ਦੇ ਥੱਲੇ ਰੋਣੇ ਛੁਪੇ ਪਏ ਨੇ। फूल खिलता है मुरझाने का तखय्युल लेकर, जिसे हंसता हुआ पाओगे वो परेशान होगा। ਅੱਜ ਦਾ ਮਨੋਵਿਗਿਆਨ ਵੀ ਇਸ ਨਾਲ ਸਹਿਮਤ ਹੋ ਗਿਆ ਹੈ ਕਿ ਜਿਹੜੇ ਮਸਖਰੀ ਤਬੀਅਤ ਦੇ ਬੰਦੇ ਹੁੰਦੇ ਨੇ, ਹੱਸਣਾ ਹਸਾਣਾ ਜਿਨ੍ਹਾਂ ਦਾ ਕੰਮ ਆਉਂਦਾ ਹੈ, ਇਕਾਂਤ ਦੇ ਵਿੱਚ ਬੜੇ ਰੋਂਦੇ ਨੇ, ਬੜੇ ਬੇਹਾਲ ਹੁੰਦੇ ਨੇ, ਬੜੇ ਬੇਚੈਨ ਹੁੰਦੇ ਨੇ। ਬਸ ਉੱਪਰੋਂ ਉੱਪਰੋਂ ਹੀ ਹਾਸਾ ਹੈ, ਥੱਲੇ ਤੇ ਰੋਣੇ ਹੀ ਰੋਣੇ ਨੇ। ਉੱਪਰੋਂ ਹੀ ਉੱਪਰੋਂ ਖੇੜਾ ਹੈ, ਅੰਦਰ ਤੇ ਮੁਰਝਾਣਾ ਹੀ ਹੈ। ਰਾਜਨ, ਇਹ ਬਾਲਕ ਹਰ ਚੀਜ਼ ਨੂੰ ਬੜੀ ਗਹਿਰਾਈ ਨਾਲ ਲਵੇਗਾ ਔਰ ਉਦਾਸ ਹੋ ਜਾਏਗਾ। ਤੇ ਇਹ ਯਸ਼ੋਧਨ ਹੱਥ ਜੋੜ ਕੇ ਕਹਿੰਦਾ, ਕੋਈ ਐਸਾ ਉਪਰਾਲਾ, ਇਹ ਸੰਨਿਆਸੀ ਨਾ ਬਣੇ, ਸੰਤ ਨਾ ਬਣੇ। ਪ੍ਰਾਚੀਨ ਜ਼ਮਾਨੇ ਤੋਂ ਮਾਂ-ਬਾਪ ਦੀ ਇਹ ਕੋਸ਼ਿਸ਼ ਰਹੀ ਹੈ, ਬੱਚਾ ਚੋਰ ਵੀ ਬਣਦਾ ਤੇ ਬਣ ਜਾਏ, ਡਕੈਤ ਵੀ ਬਣਦਾ ਤੇ ਬਣ ਜਾਏ, ਦੁਸ਼ਟ ਵੀ ਬਣਦਾ ਤੇ ਬਣ ਜਾਏ, ਠੱਗ ਵੀ ਬਣਦਾ ਤੇ ਬਣ ਜਾਏ, ਪਰ ਕਮ ਸੇ ਕਮ ਸੰਤ ਨਾ ਬਣੇ। ਇਹ ਸ਼ੁਰੂ ਤੋਂ ਐਸਾ ਰਿਹਾ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ।
ਔਰ ਇਹੀ ਕਾਰਨ ਹੈ ਕਿ ਸੰਤ ਦੇ ਅਰਥ ਵੀ ਅਨਰਥ ਹੋ ਗਏ। ਜੋ ਮਾਂ-ਬਾਪ ਦੇ ਸਰੀਰ ਦਾ ਤੱਤ ਹੈ, ਉਹਨੂੰ ਕਹਿੰਦੇ ਨੇ ਸੁੱਤ, ਔਰ ਜੋ ਸੱਚ ਦਾ ਹੀ ਤੱਤ ਹੈ, ਉਹਨੂੰ ਕਹਿੰਦੇ ਨੇ ਸੰਤ। ਜੋ ਮਾਂ-ਬਾਪ ਦੇ ਸਰੀਰ ਦਾ ਨਿਚੋੜ ਹੈ, ਉਹਨੂੰ ਕਹਿੰਦੇ ਨੇ ਪੁੱਤ, ਉਹਨੂੰ ਕਹਿੰਦੇ ਨੇ ਸੁੱਤ। ਔਰ ਜੋ ਸੱਤ ਦਾ ਹੀ ਨਿਚੋੜ ਹੈ, ਜੋ ਸੱਤ ਦੇ ਚੋਂ ਹੀ ਪ੍ਰਗਟ ਹੋਇਆ ਹੈ, ਉਹਨੂੰ ਕਹਿੰਦੇ ਨੇ ਸੰਤ। ਮਾਂ-ਬਾਪ ਦੀ ਇਹੀ ਇੱਛਾ ਹੁੰਦੀ ਹੈ ਕਿ ਸਾਡੇ ਸਰੀਰ ਦਾ ਹੀ ਨਿਚੋੜ ਬਣਿਆ ਰਵੇ, ਇਹ ਸਾਡੇ ਸਰੀਰ ਦਾ ਹੀ ਤੱਤ ਬਣਿਆ ਰਵੇ, ਸੱਤ ਦਾ ਤੱਤ ਨਾ ਬਣੇ। ਕਿਸੇ ਮਾਂ-ਬਾਪ ਦੀ ਇੱਛਾ ਨਹੀਂ ਹੈ ਕਿ ਸਾਡਾ ਤੱਤ ਨਾ ਬਣੇ। ਜਦ ਹੈ ਹੀ ਸਾਡਾ ਤੱਤ, ਜਦ ਹੈ ਹੀ ਸਾਡਾ ਨਿਚੋੜ, ਤਾਂ ਸਾਡਾ ਨਿਚੋੜ ਹੀ ਬਣ ਕੇ ਰਵੇ, ਜੋ ਅਸੀਂ ਹਾਂ ਉਸ ਤਰ੍ਹਾਂ ਹੀ ਹੋਵੇ। ਲੇਕਿਨ ਇਹ ਇੱਕ ਆਤਮਘਾਤੀ ਕੰਮ ਹੈ ਮਨੁੱਖਤਾ ਦੇ ਵਿਕਾਸ ਦੇ ਵਿੱਚ। ਗੁਸਤਾਖੀ ਮਾਫ, ਅੱਜ ਤੱਕ ਜਿਤਨਾ ਮਾਂ-ਬਾਪ ਨੇ ਰੋੜਾ ਅਟਕਾਇਆ, ਸ਼ਾਇਦ ਹੀ ਕਿਸੇ ਨੇ ਅਟਕਾਇਆ ਹੋਵੇ।